ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ ਤੇ ਸਾਰੇ ਵੀਰ ਭਰਾਵਾਂ ਦੇ ਜਾਨਵਰ ਵੀ ਪੂਰੇ ਘੈਂਟ ਹੋਣਗੇ ਤੇ ਵਧੀਆ ਹੋਣਗੇ, ਠੀਕ ਹੈ। ਤੇ ਅੱਜ ਬਾਈ ਜੀ ਆਪਾਂ ਜਿਹੜੇ ਆਪਾਂ ਨੂੰ ਕਬੂਤਰ ਭਰਾਵਾਂ ਨੇ ਦਿੱਤੇ ਹੋਏ ਆ ਨਾ, ਲਾਡੀ ਭਰਾ ਨੇ ਆਪਾਂ ਨੂੰ ਤਿੰਨ ਕਬੂਤਰ ਦਿੱਤੇ ਹੋਏ ਆ ਤੇ ਤਿੰਨ ਦੋ ਕਬੂਤਰ ਆਪਾਂ ਨੂੰ ਸਰਾਜ ਵਾਲੇ ਮੁੰਡੇ ਨੇ ਦਿੱਤੇ ਹੋਏ ਆ, ਠੀਕ ਹੈ। ਉਹਨਾਂ ਦਾ ਆਪਾਂ ਸ਼ੌਂਕ ਕਰਾਵਾਂਗੇ। ਜਿਹੜੇ ਆਪਣੇ ਛੋਟੇ ਬੱਚੇ ਆ ਉਹਨਾਂ ਨੂੰ ਆਪਾਂ ਛਤਰੀ ਤੇ ਵੀ ਬਿਠਾਵਾਂਗੇ। ਜੇ ਆਪਣਾ ਟਾਈਮ ਲੱਗ ਗਿਆ ਤੇ ਜਿਹੜੇ ਆਪਣੇ ਪਹਿਲਾਂ ਵੱਡੇ ਬੱਚੇ ਹੈਗੇ ਆ ਨਾ, ਮੰਨ ਲਓ ਆਹ ਸੀਜ਼ਨ ਦੇ ਆ ਜਿਹੜਾ ਆਪਾਂ ਦੋ ਹਜ਼ਾਰ ਪੱਚੀ ਵਾਸਤੇ ਆਪਾਂ ਕਢਾਈ ਜਾਂਦੇ ਆ, ਠੀਕ ਹੈ, ਉਹ ਵੀ ਆਪਾਂ ਉਡਾ ਕੇ ਦੇਖਾਂਗੇ ਜੇ ਆਪਣਾ ਟਾਈਮ ਲੱਗ ਗਿਆ। ਇੱਕ ਵਾਰੀ ਆਪਾਂ ਜਿਹੜੇ ਆਪਣੇ ਦੂਸਰੇ ਕਬੂਤਰ ਆਪਾਂ ਨੂੰ ਜਿਹੜੇ ਦਿੱਤੇ ਹੋਏ ਆ ਉਹ ਆਪਾਂ ਦਿਖਾ ਦਿੰਦੇ, ਠੀਕ ਹੈ ਤੁਹਾਨੂੰ। ਇੱਕ ਮਿੰਟ ਰੁਕੋ, ਜਿਹੜੇ ਆਪਣੇ ਹੈਗੇ ਆ, ਇੱਕ ਮਿੰਟ ਰੁਕੋ। ਪਹਿਲਾਂ ਆਪਾਂ ਲ- ਦੋ ਦਿਖਾਵਾਂਗੇ ਜਿਹੜੇ ਸਰਾਜ ਵਾਲੇ ਮੁੰਡੇ ਦੇ ਆ, ਠੀਕ ਹੈ, ਆਪਣੇ ਕਬੂਤਰ ਉਹ ਦਿਖਾਉਣਾ ਤੁਹਾਨੂੰ। ਤੇ ਇੱਕ ਕਬੂਤਰ ਤਾਂ ਆ ਰਿਹਾ ਉਹਨਾਂ ਦਾ ਵੱਡਾ ਕਬੂਤਰ ਆ, ਠੀਕ ਆ, ਆਹ ਵਾਲਾ ਤੁਹਾਨੂੰ ਮੈਂ ਦਿਖਾ ਦਿੰਦਾ। ਲਾਲ ਚੀਨਾ ਹੈ, ਠੀਕ ਹੈ, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਹੈ ਇਹਦੀ। ਬਾਕੀ ਆ ਰੰਗ ਰੁੰਗ ਉਹਨੇ ਆਪ ਹੀ ਲਾਇਆ ਆ। ਇਹ ਬਾਜੀਆਂ ਬਰਕੰਦੀ ਬਾਜੀ ਉੱਡਿਆ ਆ ਉਹਦੇ ਆਪਣੇ। ਬਾਕੀ ਇਹਦੇ ਠੱਲ ਵੀ ਪਾਈ ਹੋਈ ਹੈ, ਤਿੰਨ ਨੰਬਰ ਦੀ ਠੱਲ ਪਾਈ ਹੋਈ। ਵੱਡਾ ਕਬੂਤਰ ਆ, ਮਿਹਨਤ ਤੇ ਆਪਾਂ ਨੂੰ ਬੱਚੇ ਕਢਾਉਣ ਵਾਸਤੇ ਦਿੱਤਾ ਉਹਨਾਂ ਨੇ, ਠੀਕ ਹੈ। ਤੇ ਇੱਕ ਕਬੂਤਰ ਹੋਰ ਆ, ਉਹ ਵੀ ਲਾਲ ਚੀਨਾ ਵਾ, ਠੀਕ ਹੈ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਤੇ ਲਓ ਇੱਕ ਕਬੂਤਰ ਆ ਵਾ, ਠੀਕ ਹੈ ਬਈ, ਇਹ ਵੀ ਸਰਾਜ ਵਾਲੇ ਮੁੰਡੇ ਤੋਂ ਹੀ ਲਿਆਏ ਆ। ਇਹਦੀ ਨੋਕ ਲਾਲ ਆ ਇਹਦੀ, ਮਾੜੀ ਮਾੜੀ ਭਾਫ ਮਾਰਦੀ ਆ। ਬਾਕੀ ਖੱਟੀਆਂ ਅੱਖਾਂ ਦਾ। ਇਹ ਵੀ ਬਾਜੀ 'ਚ ਛੱਡਿਆ ਸੀ ਉਹਨਾਂ ਨੇ, ਠੀਕ ਹੈ, ਪਰ ਉਹਨਾਂ ਨੇ ਕੱਟ ਕਰਕੇ ਦਿੱਤਾ ਆ। ਇਹ ਨਾ ਆਪਣੇ ਉਹਦੇ 'ਚ ਵੜ ਗਿਆ ਸੀ, ਟਾਵਰ 'ਚ ਵੜ ਗਿਆ ਸੀਗਾ ਲਾਸਟ ਵਾਲੇ ਟਾਈਮ 'ਚ, ਠੀਕ ਹੈ, ਬੱਚਾ ਹੀ ਸੀਗਾ। ਬਾਕੀ ਇਹਦੇ ਆ ਆ ਦਿਖਾ ਦੇ, ਪੈਰ ਦਿਖਾ ਦੇ ਆਣ ਕੇ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਲਾਡੀ ਵਾਲੇ ਕਬੂਤਰ ਆ ਤਿੰਨ, ਆਪਾਂ ਉਹ ਦਿਖਾਵਾਂਗੇ। ਇਹ ਆਪਣੇ ਸਰਾਜ ਵਾਲੇ ਮੁੰਡੇ ਦੇ ਸੀ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਆਪਾਂ ਨੂੰ ਲਾਡੀ ਭਰਾ ਨੇ ਕਬੂਤਰ ਦਿੱਤੇ ਆਪਾਂ ਉਹ ਦਿਖਾਉਣੇ ਆ, ਠੀਕ ਹੈ। ਤੇ ਇੱਕ ਮਿੰਟ ਰੁਕ, ਇੱਧਰ ਹੀ ਆ ਜਾਓ, ਮੈਂ ਕਹਿੰਦਾ ਅੰਦਰ ਹੀ ਦਿਖਾ ਦਿੰਦੇ ਆ ਹੁਣ ਤਾਂ ਉਹ ਵਾਲੇ ਜਿਹੜੇ ਹੈਗੇ ਆਪਣੇ। ਕਿੱਧਰ ਗਿਆ? ਲਓ ਆ ਰਿਹਾ। ਆਪਾਂ ਨੂੰ ਲਾਡੀ ਭਰਾ ਨੇ ਦਿੱਤੇ ਸੀਗੇ, ਗਾਂਹ ਉਹਨਾਂ ਨੂੰ ਕਿਸੇ ਨੇ ਦਿੱਤੇ ਸੀਗੇ ਤੇ ਲਾਡੀ ਕੋਲੋਂ ਤਾਂ ਆਪਾਂ ਸਾਰੇ ਕਬੂਤਰ ਲੈ ਆਏ ਸੀਗੇ, ਠੀਕ ਹੈ। ਤੇ ਫਿਰ ਉਹਨਾਂ ਨੇ ਆਪਾਂ ਨੂੰ ਚੁਕਾਤਾ ਇਹ ਵੀ। ਦੋ ਕਬੂਤਰੀਆਂ ਵਾ ਕਬੂਤਰ ਆ, ਇਹ ਵੀ ਵੱਡਾ ਕਬੂਤਰ ਆ ਉਹਨਾਂ ਦਾ। ਤੇ ਬਾਕੀ ਇਹ ਨੀਲੀ ਨੋਕ ਹੈ ਇਹਦੀ, ਨੀਲੀ ਨੋਕ ਦਿਖਾ ਦੇ। ਬਾਕੀ ਇੱਧਰੋਂ ਵੀ ਦਿਖਾ ਦੇ ਆਹ ਵਾਲਾ ਬੱਲਾ। ਪਰ ਇਹਦੇ ਪੈਰਾਂ ਦੇ ਡੱਕੇ ਇਹਦੇ ਵੀ। ਇਹਦੇ ਹੁਣ ਬੱਚੇ ਕਢਾ ਕੇ ਦੇਖਾਂਗੇ, ਜੇ ਤਾਂ ਉੱਡਦੇ ਹੋਏ ਠੀਕ ਹੈ, ਨਹੀਂ ਤੇ ਫਿਰ ਹੋਰ ਵੇਖ ਲਾਂਗੇ, ਨਹੀਂ ਤੇ ਵਾਪਸ ਕਰ ਦਾਂਗੇ। ਬਾਕੀ ਟਾਈਮ ਦਾ ਆਊਗਾ ਫੇਰ ਵੇਖਾਂਗੇ। ਬਾਕੀ ਜਿਹੜੀਆਂ ਇਹਦੇ ਨਾਲ ਦੋ ਕਬੂਤਰੀਆਂ ਉਹ ਦਿਖਾਵਾਂਗੇ। ਇੱਕ ਥੋੜੀ ਜਿਹੀ ਢਿੱਲੀ ਜਿਹੀ ਹੋ ਗਈ ਮਾੜੀ ਜਿਹੀ। ਬਾਕੀ ਪਹਿਲਾਂ ਜਿਹੜੀ ਸਹੀ ਕਬੂਤਰੀ ਆਪਾਂ ਉਹ ਦਿਖਾ ਦਿੰਨੇ ਆ। ਆਪਣੀ ਕਬੂਤਰੀਆਂ ਵਾਲੀ ਸਾਈਡ ਚੱਲਦੇ ਆ, ਉਧਰ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਆ ਲਾ ਲਈ ਇੱਕ। ਤੇ ਹੁਣ ਆਪਾਂ ਕਬੂਤਰੀ ਦਿਖਾਉਣੇ ਆ, ਠੀਕ ਹੈ, ਜਿਹੜੀ ਆਪਾਂ ਲਿਆਏ ਆ। ਲਓ ਆਹ ਕਬੂਤਰੀ ਹੈ, ਕੱਚੀ ਪੀਲੀ ਅੱਖ ਦੀ ਹੈ, ਠੀਕ ਹੈ, ਜਿਆਦੀ ਹੈ ਨਹੀਂ ਕਿ ਮ- ਖੱਟੀ ਪੂਰੀ, ਮਾੜੀ ਜਿਹੀ ਨੋਕ ਅੱਗੋਂ ਕਾਲੀ ਹੈ ਇਹਦੇ।
ਤੇ ਹੁਣ ਅੱਡੇ ਲਾਵਾਂਗੇ ਇਹਨੂੰ ਵੀ। ਇੱਕ ਕਬੂਤਰ ਆਪਾਂ ਜਿਹੜਾ ਲਾਡੀ ਨੇ ਆਪਾਂ ਨੂੰ ਪਹਿਲਾਂ ਦਿੱਤਾ ਉਹ ਲਾਇਆ, ਉਹ ਬੰਨਿਆ ਇੱਕ ਵਾਰੀ ਤਾਂ। ਇਹ ਆਪਾਂ ਥੋੜੀ ਛੋਟੀ ਛਤਰੀ ਤਾਂ ਲਾਈ ਹੋਈ, ਆਪਾਂ ਛੋਟੇ ਬੱਚੇ ਬਿਠਾਵਾਂਗੇ ਛੋਟੇ ਛੋਟੇ, ਫਿਰ ਆਪਾਂ ਇਹਨਾਂ ਨੂੰ ਬਿਠਾ ਦਾਂਗੇ ਉੱਚੀ ਛਤਰੀ ਤੇ, ਠੀਕ ਹੈ। ਤੇ ਨਾਲ ਹੀ ਆਪਾਂ ਇਹਨੂੰ ਬਿਠਾਵਾਂਗੇ। ਆ ਦੋਨੇ ਲਾਡੀ ਦੇ ਹੀ ਆ ਆਹ ਵਾਲੇ। ਇਹਨਾਂ ਨੂੰ ਉਡਾ ਕੇ ਦੇਖਾਂਗੇ ਜਿਹੜੇ ਆਪਣੇ ਕਾਲੇ ਚੀਨੇ ਹੈਗੇ, ਠੀਕ ਹੈ। ਬਾਕੀ ਇੱਧਰ ਆ ਦਿਖਾ ਦੇ, ਜਿਹੜੇ ਅੱਧੇ ਕਾਲੇ ਚੀਨੇ ਹੈਗੇ, ਅੱਧੇ ਲਾਡੀ ਦੇ ਹੀ ਆ, ਬਾਕੀ ਆ ਸਾਰੇ ਹੈਗੇ ਅੱਧੇ। ਜਿਵੇਂ ਇੱਕ ਆ ਹੋ ਗਿਆ ਜਿਹੜਾ ਹੇਠਾਂ ਬੈਠੀ ਹੋਈ ਕਬੂਤਰੀ, ਠੀਕ ਹੈ, ਆਹ ਵਾਲੀ ਆ ਜਿਹਦੇ ਰੰਗ ਲੱਗਾ ਗੁਲਾਬੀ ਜਿਹਾ ਮਾੜਾ ਜਿਹਾ। ਬਾਕੀ ਉਹ ਉੱਪਰ ਦਿਖਾ ਦੇ, ਇੱਧਰ ਬੈਠੇ ਹੋਣੇ ਆ। ਇਹ ਸਾਰੇ ਆਪਣੇ ਬੱਚੇ ਆ, ਠੀਕ ਹੈ, ਅੱਧੇ ਪਿਛਲੇ ਸੀਜ਼ਨ ਵਾਲੇ, ਅੱਧੇ ਆ ਹੋਣ ਵਾਲੇ ਜਿਹੜੇ ਕਢਾਈ ਜਾਂਦੇ ਆਪਾਂ। ਤੇ ਇਹਨਾਂ ਨੂੰ ਦੇਖਾਂਗੇ ਉਡਾ ਕੇ। ਇੱਕ ਦਿਨ ਆਪਾਂ ਉਡਾਏ ਸੀ, ਠੀਕ ਹੈ, ਉਦਣ ਸ਼ਾਮ ਤੀਕ ਉੱਡੀ ਗਏ, ਠੀਕ ਹੈ, ਤੇ ਇੱਕ ਆਪਣਾ ਬੱਚਾ ਭੱਜ ਗਿਆ ਸੀਗਾ। ਲਿਆ ਇਹਨੂੰ ਵੀ ਛੱਡ ਦੀ, ਆ ਜਾ ਬਾਹਰ। ਲਓ ਜੀ, ਆਪਣਾ ਵਿਚਾਲੜੇ ਖੁੱਡੇ ਵਾਲੇ ਬੱਚੇ ਆ ਲਿਆ, ਇੱਕ ਹੀ ਆ ਉਧਰ ਤਾਂ, ਬਾਕੀ ਛੋਟੇ ਜ਼ਿਆਦੇ ਆ। ਇਹਦੇ ਖੰਭ ਆਏ ਆ, ਇਹਦੇ ਖੰਭ ਦਿਖਾਉਣਾ ਤੁਹਾਨੂੰ ਇੱਧਰ, ਇੱਕ ਮਿੰਟ। ਵੀ ਇੱਧਰ ਕਾਲੇ ਵੀ ਆ ਮਾੜੇ ਮਾੜੇ। ਉਹ ਰੁਕ ਜਾ, ਇਹ ਹਿੱਲੀ ਕਾਹਤੋਂ ਜਾਨਾ? ਇਹ ਤਿੰਨ ਰੰਗ ਭਾਫ ਮਾਰਦੇ, ਠੀਕ ਹੈ, ਇਹਦੀ ਇੱਧਰੋਂ ਲਾਲ ਵੀ ਮਾਰਦੇ ਪਏ, ਕਾਲੀ ਵੀ, ਤੇ ਉੱਧਰੋਂ ਲਾਲ ਲਾਲ ਮਾੜੇ ਮਾੜੇ, ਠੀਕ ਹੈ। ਬਾਕੀ ਇੱਧਰੋਂ ਉੱਧਰੋਂ ਦੇਖ ਲਓ। ਇਹ ਬੱਚਾ ਆਪਣੇ ਜਿਹੜੇ ਜੰਟੇ ਵਾਲਿਆਂ ਦੀ ਕਬੂਤਰੀ ਆ, ਧੰਨੇ ਵਾਲਿਆਂ ਚ ਕਬੂਤਰ ਆ, ਠੀਕ ਹੈ। ਇਹਦਾ ਪੋਟਾ ਲਾਲ ਹੈ ਇਹਦਾ, ਠੀਕ ਹੈ। ਇਹਨੂੰ ਆਪਾਂ ਛਤਰੀ ਤੇ ਬਿਠਾ ਦੇ ਇਹਨੂੰ ਵੀ। ਤੇ ਬਾਕੀ ਜਿਹੜੇ ਆਪਣੇ ਪਹਿਲੇ ਖੁੱਡੇ ਦੇ ਵਿੱਚ ਬੱਚੇ ਛੋਟੇ, ਆਪਾਂ ਉਹ ਵੀ ਲਿਆਉਣੇ ਆ ਕੱਢ ਕੇ। ਚਲੋ ਬਈ ਆ ਜਾਓ, ਚੱਲੀਏ ਛਤਰੀ ਤੇ। ਤੂੰ ਹੀ ਫੇਰ ਹੀ ਉੱਡਣਾ, ਮੈਂ ਤਾਂ ਜਾਣਾ ਨਹੀਂ ਛਤਰੀ ਤੇ। ਚਲੋ ਚੱਲ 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 ਚੱਲ, ਬੈਠ, ਤੂੰ ਵੀ ਚੱਲ। ਆਹ ਦੋਨੇ ਭਰਾ ਵਾ, ਠੀਕ ਹੈ। ਆਹ ਕੱਲਾ ਹੀ, ਇਹਦਾ ਭਰਾ ਮਰ ਗਿਆ ਸੀ ਜਿਹੜਾ ਮੇਰੇ ਕੋਲੇ ਹੋਣ ਵਾਲਾ। ਇਹਦਾ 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 ਵੀ ਪੋਟਾ ਲਾਲ ਆ। ਲਓ ਜੀ, ਜਿਹੜੇ ਆਪਣੇ ਭਰਾਵਾਂ ਨੇ ਆਪਣੇ ਕਬੂਤਰ ਦਿੱਤੇ ਹੋਏ ਆ, ਠੀਕ ਹੈ, ਉਹ ਵੀ ਆਪਾਂ ਦਿਖਾਤੇ। ਤੇ ਜਿਹੜੇ ਆਪਣੇ ਆਹ ਛੋਟੇ ਛੋਟੇ ਬੱਚੇ ਰਹਿੰਦੇ ਸੀ ਛਤਰੀਆਂ ਵਾਲੇ, ਇਹ ਲਾਉਣ ਵਾਲੇ ਰਹਿ ਗਏ ਆ, ਠੀਕ ਹੈ। ਬਾਕੀ ਆਪਣੇ ਜਿਹੜੇ ਬੱਚੇ ਸੀਗੇ ਉਹ ਆਪਾਂ ਲਾਤੇ ਆ, ਤੇ ਬਾਕੀ ਇੱਕ ਆਪਾਂ ਜੋੜਾ ਲਾਤਾ, ਠੀਕ ਹੈ। ਤੇ ਬਾਕੀ ਹੁਣ ਆਪਾਂ ਜਿਹੜੇ ਆਪਣੇ ਦੂਸਰੇ ਸੀਗੇ, ਲਾਡੀ ਵਾਲੇ ਵੀ ਸੀਗੇ, ਸਰਾਜ ਵਾਲੇ ਮੁੰਡੇ ਵਾਲੇ ਸੀ, ਉਹ ਵੀ ਦਿਖਾਏ ਆ, ਠੀਕ ਹੈ। ਤੇ ਬਾਕੀ ਹੁਣ ਆਪਾਂ ਥੋੜਾ ਲੇਟ ਹੋਈ ਜਾਂਦੇ ਹਨਾ, ਆਪਣੇ ਮੁੰਡੇ ਦੀ ਸ਼ੋਰ ਦੀ ਪਾਰਟੀ ਆ, ਮੈਂ ਵਿਆਹ ਦੀ ਪਾਰਟੀ ਆ, ਠੀਕ ਹੈ। ਤੇ ਆਪਾਂ ਉੱਧਰ ਜਾਣਾ, ਨਹਾ ਨੂਹ ਕੇ ਫਿਰ ਚੱਲਦੇ ਆ ਤਿਆਰ, ਵਾਹਵਾ ਲੇਟ ਹੋ ਗਿਆ। ਫਿਰ ਮੈਂ ਕਿਹਾ ਚੱਲ ਇੱਕ ਵਾਰੀ ਵੀਡੀਓ ਸ਼ੂਟ ਕਰ ਲਈਏ, ਠੀਕ ਹੈ। ਬਾਕੀ ਆਹ ਬੱਚੇ ਆਪਣੇ ਹੈਗੇ, ਆਪਣੇ ਕੋਲੇ ਛੇ ਬੱਚੇ ਆ, ਠੀਕ ਹੈ। ਬਾਕੀ ਦੋ ਬੱਚੇ ਇਕੱਲੇ ਇਕੱਲੇ ਆ, ਬਾਕੀ ਜੋੜੇ ਆ, ਠੀਕ ਹੈ। ਬਾਕੀ ਹੁਣ ਦੇਖਦੇ ਆ ਜਿਹੜੇ ਆਪਣੇ ਪਹਿਲੇ ਵਾਲੇ ਬੱਚੇ, ਉਹ ਵੀ ਦੇਖਦੇ ਆ ਕੀ ਰਿਸਪੌਂਸ ਦੇਣਗੇ, ਉਡਾਵਾਂਗੇ ਹਨਾ ਕਿਸੇ ਦਿਨ, ਤੇ ਉਹ ਵੀ ਲੌਂਗ ਵੀਡੀਓ ਪਾਵਾਂਗੇ ਤੁਹਾਡੇ ਵਾਸਤੇ। ਤੇ ਬਾਕੀ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਕਰਦੇ welcome ਸਾਰੇ ਵੀਰ ਭਰਾਵਾਂ ਦੇ। ਸਾਰੇ ਵੀਰ ਭਰਾ ਐਂਡ ਤੱਕ ਵੀਡੀਓ ਦੇਖਿਆ ਕਰੋ ਤੇ ਸਪੋਰਟ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰੋ। ਤੇ ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।